ਮੋਹਾਲੀ ਵਿੱਚ ਕਰਵਾਏ ਜਾ ਰਹੇ ਬਾਬਾ ਦੀਪ ਸਿੰਘ ਸਪੋਰਟਸ ਕਲੱਬ, ਜਿਸ ਵਿੱਚ ਮੋਹਾਲੀ ਜ਼ਿਲ੍ਹੇ ਦੇ ਸੀਨੀਅਰ ਕਾਂਗਰਸੀ ਲੀਡਰ ਪਹਿਲਵਾਨ ਅਮਰਜੀਤ ਸਿੰਘ ਗਿੱਲ ਆਪਣੀ ਟੀਮ ਦੇ ਨਾਲ ਵਿਸ਼ੇਸ਼ ਤੌਰ ਤੇ ਸ਼ਿਰਕਤ ਕਰਨ ਲਈ ਪਹੁੰਚੇ ਤੇ ਟੂਰਨਾਮੈਂਟ ਕਲੱਬ ਕਬੱਡੀ ਕੱਪ ਜਿਹੜਾ ਇਹ ਕਰਵਾਇਆ ਜਾ ਰਿਹਾ ਹੈ, ਉਸ ਵਿੱਚ ਵੀ ਉਹਨਾਂ ਨੇ ਮਾਲੀ ਸਹਾਇਤਾ ਵੀ, ਮਦਦ ਵੀ ਕੀਤੀ। ਜਿਹੜੀ ਤੁਸੀਂ ਤਸਵੀਰ ਦੇਖ ਰਹੇ ਹੋ, firmedia c ਨਿਊਜ਼ ਚੈਨਲ ਦੇ ਰਾਹੀਂ ਅਸੀਂ ਤੁਹਾਨੂੰ ਇਹ ਤਸਵੀਰਾਂ ਦਿਖਾ ਰਹੇ ਹਾਂ ਕਿ ਪਹਿਲਵਾਨ ਅਮਰਜੀਤ ਸਿੰਘ ਗਿੱਲ, ਜੋ ਕਿ ਮੋਹਾਲੀ ਹਲਕੇ ਵਿੱਚ ਖੇਡਾਂ ਨੂੰ ਪ੍ਰਫੁੱਲਿਤ ਕਰਨ ਲਈ, ਖੇਡਾਂ ਨੂੰ ਸਭ ਤੋਂ ਅੱਗੇ ਵਧਾਉਣ ਲਈ ਪੁਰਜ਼ੋਰ ਲੱਗੇ ਹੋਏ ਨੇ ਤੇ ਮਦਦ ਵੀ ਕਰਦੇ ਨੇ। ਦਲੇਰ, ਬਹਾਦਰ, ਨਿਧੜਕ ਲੀਡਰ, ਸਮਾਜ ਸੇਵੀ, ਕਾਂਗਰਸ ਦੇ ਸੀਨੀਅਰ ਲੀਡਰ ਪਹਿਲਵਾਨ ਅਮਰਜੀਤ ਸਿੰਘ ਗਿੱਲ, ਜਿਨ੍ਹਾਂ ਦੀ ਤਸਵੀਰਾਂ ਤੁਸੀਂ ਦੇਖ ਰਹੇ ਹੋ ਸਾਡੇ ਚੈਨਲ ਤੇ firmedia c ਤੇ, ਕਿ ਕਬੱਡੀ ਕੱਪ ਦੇ ਜਿਹੜੇ ਆਯੋਜਕ ਨੇ, ਜਿਹੜੇ ਪ੍ਰਬੰਧਕ ਨੇ, ਨੌਜਵਾਨ ਭਾਈਚਾਰਾ ਹੈ, ਉਹ ਕਿਸ ਤਰ੍ਹਾਂ ਉਹਨਾਂ ਦੇ ਗਲ ਵਿੱਚ ਹਾਰ ਪਾ ਕੇ ਤੇ ਗਰਮਜੋਸ਼ੀ ਨਾਲ ਸਵਾਗਤ ਕਰ ਰਿਹਾ। ਤੁਹਾਨੂੰ ਦੱਸ ਦਈਏ, ਇਹ ਉਹ ਲੀਡਰ ਹੈ ਪਹਿਲਵਾਨ ਅਮਰਜੀਤ ਸਿੰਘ ਗਿੱਲ, ਜੋ ਸਭ ਤੋਂ ਜ਼ਿਆਦਾ ਮੋਹਾਲੀ ਜ਼ਿਲ੍ਹੇ ਦੇ ਅਧੀਨ ਵੱਖ-ਵੱਖ ਪਿੰਡਾਂ ਤੇ ਕਲੱਬਾਂ ਵਿੱਚ ਹੋਣ ਵਾਲੇ ਟੂਰਨਾਮੈਂਟ ਵਿੱਚ ਤੁਸੀਂ ਇਸ ਨੌਜਵਾਨ ਨੂੰ ਸ਼ਿਰਕਤ ਕਰਦੇ ਹੋਏ ਵੇਖਿਆ ਹੋਣਾ ਹੈ। ਅਸੀਂ ਤੁਹਾਨੂੰ ਤਸਵੀਰ ਦਿਖਾ ਦਈਏ, ਇਹੀ ਕਾਰਨ ਹੈ ਕਿ ਪਹਿਲਵਾਨ ਅਮਰਜੀਤ ਸਿੰਘ ਗਿੱਲ ਨੂੰ ਸਭ ਤੋਂ ਜ਼ਿਆਦਾ ਖੇਡਾਂ ਵਿੱਚ ਜਿਹੜੇ ਉੱਥੇ ਦੇ ਪ੍ਰਬੰਧਕ ਨੇ, ਉਹ ਉਹਨਾਂ ਨੂੰ ਮੁੱਖ ਮਹਿਮਾਨ ਦੇ ਤੌਰ ਤੇ ਬੁਲਾਉਂਦੇ ਨੇ। ਉਹਨਾਂ ਦੇ ਘਰ ਜਾ ਕੇ, ਬਕਾਇਦੇ ਤੌਰ ਤੇ ਉਹਨਾਂ ਦੇ ਘਰ ਜਾ ਕੇ, ਪਾਰਟੀ ਦਫ਼ਤਰ ਵਿੱਚ ਜਾ ਕੇ ਉਹਨਾਂ ਨੂੰ ਸੱਦਾ ਦਿੱਤਾ ਜਾਂਦਾ ਹੈ। ਜਿਹੜੀ ਤੁਸੀਂ ਤਸਵੀਰ ਦੇਖ ਰਹੇ ਹੋ, ਇਹ ਪਹਿਲਵਾਨ ਅਮਰਜੀਤ ਸਿੰਘ ਗਿੱਲ ਦੀ ਤਸਵੀਰ ਦੇਖ ਰਹੇ ਹੋ ਕਿ ਕਬੱਡੀ ਕੱਪ ਜਿਹੜਾ ਕਿ ਮਾਣਕਪੁਰ ਵਿਖੇ ਕਰਵਾਇਆ ਜਾ ਰਿਹਾ, ਉਸ ਵਿੱਚ ਵਿਸ਼ੇਸ਼ ਮੁੱਖ ਮਹਿਮਾਨ ਦੇ ਤੌਰ ਤੇ ਸ਼ਿਰਕਤ ਕਰਨ ਲਈ ਪਹੁੰਚੇ ਨੇ ਤੇ ਉਹਨਾਂ ਦੇ ਨਾਲ ਉਹਨਾਂ ਦਾ ਕਾਫਿਲਾ, ਉਹਨਾਂ ਦੇ ਸਮਰਥਕ ਨਾਲ ਨਾਲ ਚੱਲਦੇ ਹੋਏ। ਤੇ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਉਹਨਾਂ ਦੀ ਕਿੰਨੀ ਤਾਰੀਫ ਖੇਡ ਆਯੋਜਕ ਜਿਹੜੇ ਨੇ, ਖੇਡ ਪ੍ਰਬੰਧਕ ਜਿਹੜੇ ਨੇ, ਉਹ ਵੀ ਕਰਦੇ ਨੇ। ਇਹੀ ਕਾਰਨ ਕਰਦੇ, ਉਹ ਦਿਲੋਂ ਕਰਦੇ ਆ, ਕਿਉਂਕਿ ਜਿਸ ਤਰ੍ਹਾਂ ਇਹ ਨੌਜਵਾਨ ਖੇਡ ਕਲੱਬਾਂ, ਟੂਰਨਾਮੈਂਟਾਂ ਵਿੱਚ ਖਿਡਾਰੀਆਂ ਤੇ ਖੇਡ ਆਯੋਜਕਾਂ ਦੀ ਮਦਦ ਕਰਦਾ ਹੈ, ਉਸੇ ਤਰ੍ਹਾਂ ਇਸ ਨੂੰ ਲੋਕ ਪਿਆਰ ਵੀ ਕਰਦੇ ਨੇ। ਤੇ ਤੁਸੀਂ ਸਾਡੇ ਚੈਨਲ ਤੇ ਬਣੇ ਰਹੋ, ਅਸੀਂ ਤੁਹਾਨੂੰ ਦਿਖਾ ਰਹੇ ਹਾਂ firmedia c ਨਿਊਜ਼ ਚੈਨਲ ਰਾਹੀਂ।
ਕੱਪ ਹੋਵੇਗਾ, ਜਿੱਥੇ ਸਾਡੇ ਵੀਰ ਗੁਰਪ੍ਰੀਤ ਥਿੰਦ ਪ੍ਰਧਾਨ, ਅਮਰਿੰਦਰ ਲੰਬੜੂ ਜੀ, ਕੁਲਦੀਪ ਸਿੰਘ, ਰੁਪਿੰਦਰ ਰੂਪੀ, ਮਨਪ੍ਰੀਤ ਥਿੰਦ, ਰਵੀ ਮਹਿਤੋ, ਤੇਜਵੀਰ ਪੁੰਨੀਆ, ਜੁਝਾਰ ਸੋਮਲ, ਇੰਦਰ ਥਿੰਦ, ਮਿੰਟੂ, ਬਬਲੂ ਤੇ ਗੁਰਜੀਤ ਹੋਣੀਂ ਕਹਿੰਦੇ ਉੱਥੇ ਕਹਿੰਦੇ ਬਲਕਾਰ ਅਣਖੀਲੇ ਦਾ, ਮਨਜਿੰਦਰ ਗੋਸ਼ਲ ਦਾ ਖੁੱਲ੍ਹਾ ਅਖਾੜਾ ਵੀ ਲੱਗਣਾ ਹੈ, ਜਿੱਥੇ ਵਾਲੀਬਾਲ, ਪੁਆਧ ਕਬੱਡੀ ਫੈਡਰੇਸ਼ਨ ਤੇ ਕਬੱਡੀ ਓਪਨ ਦੇ ਮੈਚ ਹੋਣਗੇ। 21 ਤੇ 22 ਮਾਰਚ ਬੈਰੋਪੁਰ ਭਾਗੋ ਮਾਜਰੇ ਵਿੱਚ ਚੋਟੀ ਦਾ ਕਬੱਡੀ ਕੱਪ ਹੋਵੇਗਾ।
ਚੋਟੀ ਦਾ ਕਬੱਡੀ ਕੱਪ ਹੋਵੇਗਾ। ਉਧਰ ਅਮਰਜੀਤ ਜੀ ਭਲਵਾਨ ਜੀ ਸਾਡੇ ਗਿੱਲ ਸਾਹਿਬ, ਜਿਨ੍ਹਾਂ ਦੇ ਵੱਲੋਂ 21,000 ਰੁਪਏ ਦੇ ਯੋਗਦਾਨ ਇਸ ਖੇਡ ਮੇਲੇ ਲਈ ਆਏ ਹੈ, ਬਹੁਤ ਸਤਿਕਾਰ ਹੈ। ਉਧਰ ਕਰਮ ਸਿੰਘ ਜੀ ਸਰਪੰਚ ਪਿੰਡ ਮਾਨਕਪੁਰ ਕਲਰ, 11,000 ਰੁਪਏ ਦੇ ਵੱਡੇ ਯੋਗਦਾਨ ਨੇ ਤੇ ਨਾਲ ਮੋਹਨ ਸਿੰਘ ਜੀ ਸਾਡੇ ਬਠਲਾਣਾ ਚੇਅਰਮੈਨ ਸਾਹਿਬ, ਮਨਜੀਤ ਸਿੰਘ ਜੀ ਸਰਪੰਚ ਪੰਦੌਰੀ, ਇਹਨਾਂ ਵੱਲੋਂ 21,000 ਰੁਪਏ ਦੇ ਯੋਗਦਾਨ ਹੈ। ਟੀਮਾਂ ਆ ਜਾਣਗੀਆਂ, ਇੱਧਰ ਸਨਮਾਨ ਕੀਤਾ ਜਾਣਾ। ਵੱਡਾ ਵੀਰ ਗੁਰਮੁਖ ਬਾਈ ਢੋਡੇ ਮਾਜਰਾ, ਪ੍ਰਸਿੱਧ ਬੁਲਾਰਾ, ਸਾਡੇ ਏਰੀਏ ਦਾ ਮਾਣ, ਤੇ ਨਾਲ ਸੰਜੂ ਮਾਜਪੁਰ ਤੇ ਨਾਲ ਸੇਠੀ ਦਸਾਰਨੇ ਦਾ ਇਹ ਨਗਦ ਰਾਸ਼ੀ ਦੇ ਨਾਲ ਜਿੱਥੇ ਕੱਲ੍ਹ ਵੀ ਸਨਮਾਨ ਕੀਤਾ ਗਿਆ ਤੇ ਅੱਜ ਦੇ ਮੇਲੇ ਤੇ ਵੀ ਬਾਈ ਸੁੱਖੇ ਮਨੌਲੀ ਵੱਲੋਂ, ਸੰਦੀਪ ਨੱਟ ਵੱਲੋਂ ਤੇ ਨਾਲ ਨੋਨੀ ਨੱਟ ਹੈ ਸਾਡਾ ਵੀਰ ਗੋਲਡਨ ਸਪਾਂਸਰ ਮਨੌਲੀ ਦੇ ਮੇਲੇ ਦਾ, ਇਹਨਾਂ ਭਰਾਵਾਂ ਵੱਲੋਂ ਬਾਈ ਗੁਰਮੁਖ ਢੋਡੇ ਮਾਜਰੇ ਦਾ ਔਰ ਸੰਜੂ ਮਾਜਪੁਰ ਦਾ ਤੇ ਨਾਲ ਸੇਠੀ ਦਸਾਰਨੇ ਦਾ ਇਹ ਨਗਦ ਰਾਸ਼ੀ ਦੇ ਨਾਲ ਸਨਮਾਨ ਕੀਤਾ ਜਾ ਰਿਹਾ ਹੈ।
ਮਾਨ ਸਨਮਾਨ ਕਰ ਰਿਹਾ ਨੋਨੀ ਸਾਡਾ ਵੀਰ, ਨਾਲ ਸੁੱਖੇ ਮਨੌਲੀ ਹੋਣੀਂ, ਸੰਦੀਪ ਨੱਟ ਹੋਣੀਂ, ਉਹਨਾਂ ਵੱਲੋਂ ਸੰਜੂ ਦਾ, ਸੇਠੀ ਵੀਰ ਦਾ, ਰਣਜੀਤ ਦਾ ਤੇ ਗੁਰਮੁਖ ਵੀਰ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਹੈ। ਢੋਲੇ ਢੋਲ ਦਾ ਕਹਿੰਦੇ ਅੱਜ 2 ਲੱਖ ਰੁਪਏ ਦਾ ਵੱਡਾ
ਹੈ ਬਾਈ ਰਣਜੀਤ ਸਾਡਾ ਵੀਰ। ਉਧਰ ਸਾਡੇ ਭਲਵਾਨ ਅਮਰਜੀਤ ਸਿੰਘ ਜੀ ਗਿੱਲ, ਜ਼ਿਲ੍ਹਾ ਪ੍ਰਧਾਨ ਕਾਂਗਰਸ ਪਾਰਟੀ, ਸੰਜੇ ਠਾਕੁਰ ਜੀ ਸਾਡੇ ਜਿੱਥੇ ਵਿਸ਼ੇਸ਼ ਤੌਰ ਤੇ ਬਾਡੀ ਬਿਲਡਿੰਗ ਦੇ ਵਿੱਚ ਜਿੱਥੇ ਕਹਿੰਦੇ ਵੀ ਜਿੰਮ ਹੈ ਸਾਡੇ ਭਰਾਵਾਂ ਦੀ, ਵਿਸ਼ੇਸ਼ ਤੌਰ ਤੇ ਆਪਾਂ ਧੰਨਵਾਦ ਕਰਦੇ ਤੇ ਨਾਲ ਉਹਨਾਂ ਦੇ ਗੁਰਦੀਪ ਸਾਡੇ ਸਰਪੰਚ ਸਾਹਿਬ ਦੇੜੀ ਤੋਂ ਤੇ ਨਾਲ ਚਾਚਾ ਚਮਨ ਲਾਲ ਜੀ ਸਾਡੇ ਬਨੂੜ ਤੋਂ।
ਟੀਮਾਂ ਇਹ ਵੀ ਲਾਈਨ ਅਪ ਕਰ ਲਿਓ ਜੀ, ਮੇਰੀ ਬੇਨਤੀ ਹੈ। ਪਹਿਲਵਾਨ ਅਮਰਜੀਤ ਗਿੱਲ ਜੀ ਦਾ ਟੀਮਾਂ ਦੇ ਨਾਲ ਇੰਟਰੋਡਕਸ਼ਨ ਕਰਨ ਦੇ ਲਈ ਪੁੱਜਣਗੇ। ਮੇਰੀ ਬੇਨਤੀ ਹੈ ਵੀ ਰਹਿੰਦੇ ਖਿਡਾਰੀ ਜਲਦੀ ਆ ਜਾਓ। ਮੈਂ
ਪਹਿਲਵਾਨ ਅਮਰਜੀਤ ਸਿੰਘ ਜੀ ਗਿੱਲ ਦੇ ਨਾਲ ਜ਼ਿਲ੍ਹਾ ਪ੍ਰਧਾਨ ਕਾਂਗਰਸ ਪਾਰਟੀ ਸਾਡੇ ਅਮਰਜੀਤ ਸਿੰਘ ਜੀ ਗਿੱਲ ਪ੍ਰਧਾਨ ਸਾਹਿਬ ਵਿਸ਼ੇਸ਼ ਤੌਰ ਤੇ ਜਿਹੜਾ ਪੁੱਜਣਗੇ ਤੇ ਨਾਲ ਸੰਜੇ ਠਾਕੁਰ ਜੀ ਸਾਡੇ ਵਿਸ਼ੇਸ਼ ਤੌਰ ਤੇ ਕੋਚ ਸਾਹਿਬ ਜਿੰਮ ਦੇ ਉਹ ਪੁੱਜਣਗੇ ਤੇ ਨਾਲ ਗੁਰਦੀਪ ਸਿੰਘ ਜੀ ਸਰਪੰਚ ਦੇੜੀ, ਚਾਚਾ ਚਮਨ ਲਾਲ ਜੀ ਬਨੂੜ ਤੇ ਨਾਲ ਉਹਨਾਂ ਦੇ ਰਾਜਵੀਰ ਜੀ ਸਾਡੇ ਭਲਵਾਨ।
ਕੁਲਦੀਪ ਸਿੰਘ ਜੀ ਬੇਦੀ ਸਾਡੇ ਡਿਪਟੀ ਮੇਅਰ, ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਅਸੀਂ।
ਤੇ ਨਾਲ ਉਹਨਾਂ ਦੇ
ਗਰਾਊਂਡ ਤੇ ਆ ਜਾਣ, ਮੇਰੀ ਬੇਨਤੀ ਹੈ। ਕੁਲਦੀਪ ਸਿੰਘ ਜੀ ਬੇਦੀ ਸਾਹਿਬ, ਡਿਪਟੀ ਮੇਅਰ ਸਾਹਿਬ, ਉਹਨਾਂ ਨੂੰ ਮੇਰੀ ਬੇਨਤੀ ਹੈ ਵੀ ਗਰਾਊਂਡ 'ਚ ਆਉਣਗੇ। ਮੂਵ ਸਪਰੇ ਜਿਸ ਵੀਰ ਕੋਲ ਗਰਾਊਂਡ 'ਚ ਪਹੁੰਚੀ ਕਰ ਦਿਓ, ਮੂਵ ਸਪਰੇ।
ਲੈ ਵੀ ਅਮਰੀਕ ਬਾਈ।
ਇਸ ਮੈਚ ਤੋਂ ਬਾਅਦ ਪੁਆਧ ਕਬੱਡੀ ਫੈਡਰੇਸ਼ਨ ਦੇ ਬੈਨਰ ਹੇਠ ਫਾਈਨਲ ਮੈਚ ਖੇਡਿਆ ਜਾਣਾ, ਜੋ ਕਿ ਕਕਰਾਲੀ ਤੇ ਦੂਜੀ ਸੋਹਾਣਾ ਪ੍ਰਦੀਪ।
ਇਧਰ ਜਿਹੜਾ ਸਨਮਾਨ ਜਿਹੜਾ ਕੀਤਾ ਜਾ ਰਿਹਾ ਜੀ ਵੱਡੇ ਪੱਧਰ ਤੇ, ਭੋਲਾ ਢੋਲ ਸਾਡਾ ਵੀਰ, ਜਿਸ ਭਰਾ ਵੱਲੋਂ 2 ਲੱਖ ਦੇ ਯੋਗਦਾਨ ਹੈ ਇਸ ਮੇਲੇ ਦੇ ਲਈ, ਬਹੁਤ ਵੱਡੀ ਸਪੋਰਟ ਹੈ। ਮੈਂ ਬੇਨਤੀ ਕਰਦਾ ਜੀ ਸਰਦਾਰ ਪਹਿਲਵਾਨ ਜੀ ਅਮਰਜੀਤ ਸਿੰਘ ਜੀ ਗਿੱਲ ਲਖਨੌਰ, ਜ਼ਿਲ੍ਹਾ ਪ੍ਰਧਾਨ ਨੇ ਸਾਡੇ ਕਾਂਗਰਸ ਪਾਰਟੀ ਦੇ, ਤੇ ਨਾਲ ਉਹਨਾਂ ਦੇ ਸੰਜੇ ਠਾਕੁਰ ਜੀ ਸਾਡੇ ਕੋਚ ਸਾਹਿਬ ਜਿੰਮ ਤੋਂ, ਸੋਹਾਣੇ ਦੇ ਵਿੱਚ ਜਿੰਮ ਚਲਾਉਂਦੇ ਆ, ਤੇ ਨਾਲ ਪ੍ਰਦੀਪ ਸਰਪੰਚ ਦੇੜੀ, ਚਾਚਾ ਚਮਨ ਲਾਲ ਜੀ ਬਨੂੜ, ਰਾਜਵੀਰ ਜੀ ਭਲਵਾਨ ਜੀ।
ਭੋਲਾ ਢੋਲ ਹੈਲੋ। ਭੋਲਾ ਢੋਲ ਸਾਡਾ ਵੀਰ, ਜਿਨ੍ਹਾਂ ਨੇ ਅੱਜ ਦੇ ਇਸ ਕਬੱਡੀ ਕੱਪ ਲਈ 2 ਲੱਖ ਰੁਪਏ ਦੀ ਬਹੁਤ ਵੱਡੀ ਮਦਦ ਕੀਤੀ ਹੈ, ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਆ। ਭੋਲਾ ਢੋਲ ਸਾਡਾ ਵੀਰ, ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ ਤੇ 2 ਲੱਖ ਰੁਪਏ ਦਾ ਕਹਿ ਕੱਢਵਾਂ ਯੋਗਦਾਨ ਸਨੇਟੇ ਦੇ ਕਬੱਡੀ ਕੱਪ ਲਈ ਪਾਇਆ ਹੈ ਬਾਈ ਭੋਲੇ ਢੋਲ ਦਾ, ਤੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਗੁਰਮੀਤ ਸਿੰਘ ਠਾਕਰ ਉਹਨਾਂ ਦਾ
ਇਧਰ ਸੇਠੀ ਜੀ ਗਰਾਊਂਡ 'ਚ ਆਉਣ, ਸੇਠੀ ਦਸਾਰਨਾ ਜੀ ਗਰਾਊਂਡ ਦੇ ਵਿੱਚ ਆ ਜਾਣ।
ਉਧਰ ਸੋਨੀ ਬੈਂਸ ਸਾਡਾ ਵੀਰ, ਮੈਸੀ ਟਰੈਕਟਰ ਵਾਲਾ ਭਰਾ, ਉਹਦਾ ਮਾਨ ਸਨਮਾਨ ਜਿਹੜਾ ਸਾਡੀ ਖੇਡ ਕਲੱਬ ਵੱਲੋਂ ਜਿਹੜਾ ਕੀਤਾ ਜਾ ਰਿਹਾ ਹੈ। ਬਾਈ ਸੋਨੀ ਬੈਂਸ ਮੈਸੀ ਟਰੈਕਟਰ ਵਾਲੇ, ਉਹਨਾਂ ਦਾ ਜਿਹੜਾ ਵਿਸ਼ੇਸ਼ ਤੌਰ ਤੇ ਵੱਡੇ ਪੱਧਰ ਤੇ ਸਨਮਾਨ ਕੀਤਾ ਜਾ ਰਿਹਾ ਹੈ। ਔਰ ਬਾਈ ਸੁੱਖੇ ਮਨੌਲੀ ਦਾ, ਕਿਆ ਬਾਤ ਹੈ! ਲੈ ਵੀ ਗੁਰਮੁਖ ਬਾਈ ਤੇ ਨਾਲ ਸੇਠੀ ਦਸਾਰਨਾ ਸੰਜੂ ਮਾਜਪੁਰ ਦਾ, ਜਿੱਥੇ ਕੱਲ੍ਹ ਵੀ ਵਿਸ਼ੇਸ਼ ਸਨਮਾਨ ਹੋਇਆ ਤੇ ਅੱਜ ਦੇ ਮੇਲੇ ਤੇ ਵੀ ਨਗਦ ਰਾਸ਼ੀ ਦੇ ਨਾਲ ਵਿਸ਼ੇਸ਼ ਸਨਮਾਨ ਜਿਹੜੇ ਕੀਤੇ ਜਾ ਰਹੇ ਆ ਬਾਈ ਸੁੱਖੇ ਮਨੌਲੀ ਵੱਲੋਂ, ਸੰਦੀਪ ਨੱਤ ਵੱਲੋਂ ਤੇ ਨੋਨੀ ਨੱਤ ਸਾਡਾ ਵੀਰ। ਉਧਰ ਸੇਠੀ ਕਹਿੰਦਾ ਵੀ ਜਦੋਂ ਦਸਾਰਨੇ ਦੇ ਵਿੱਚ ਮੇਲਾ ਹੋਊ, ਸੁੱਖੇ ਹੋਣੀਂ ਕਹਿੰਦੇ ਵੀ ਜਿੰਨਾ ਵੀ ਇਨਾਮ ਰੱਖ ਲਈਂ ਸੇਠੀ, ਪਹਿਲਾ ਪ੍ਰਾਈਜ਼ ਉਹ ਮਨੌਲੀ ਵਾਲੇ ਭਰਾਵਾਂ ਵੱਲੋਂ ਹੋਵੇਗਾ। ਉਧਰ ਅਮਰਜੀਤ ਜੀ ਪਹਿਲਵਾਨ, ਉਹਨਾਂ ਦਾ ਵਿਸ਼ੇਸ਼ ਤੌਰ ਤੇ 21,000 ਰੁਪਏ ਦਾ ਯੋਗਦਾਨ ਹੈ ਅੱਜ ਦੇ ਇਸ ਖੇਡ ਮੇਲੇ ਦੇ ਲਈ। ਅਮਰਜੀਤ ਜੀ ਪਹਿਲਵਾਨ ਜੀ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਚਮਨ ਲਾਲ ਜੀ ਚਾਚਾ ਜੀ, ਲੈ ਜੀ ਅਮਨਜੀਤ ਜੀ, 21,000 ਰੁਪਏ ਦੇ ਯੋਗਦਾਨ ਅੱਜ ਦੇ ਖੇਡ ਮੇਲੇ ਲਈ ਨੇ। ਤੇ ਦੋ ਸ਼ਬਦ ਜਿਹੜੇ ਉਹ ਭਲਵਾਨ ਜੀ ਜ਼ਰੂਰ, ਸਾਡੇ ਚਾਚਾ ਚਮਨ ਲਾਲ ਜੀ ਜ਼ਰੂਰ ਜਿਹੜਾ ਮਾਈਕ ਤੇ ਆਉਣਗੇ।
ਢੋਲੀ ਵੀਰੇ, ਰੋਕ ਲਓ ਜੀ, ਢੋਲੀ ਬੰਦ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਇਹ ਧੰਨ ਧੰਨ ਸ਼੍ਰੀ ਬਾਬਾ ਬੰਦਾ ਸਿੰਘ ਬਹਾਦਰ ਜੀ ਸਪੋਰਟਸ ਕਲੱਬ ਵੱਲੋਂ ਇਹ ਜਿਹੜਾ ਉਪਰਾਲਾ ਕੀਤਾ ਗਿਆ ਹੈ, ਇਹ ਬਹੁਤ ਹੀ ਸਰਾਹਣਯੋਗ ਹੈ। ਦੋਸਤੋ, ਇਹ ਜਿਹੜਾ ਫੰਕਸ਼ਨ ਕਰਦੇ ਹਨ, ਇਹ ਸਪੋਰਟਸ ਦੀਆਂ ਜਿਹੜੀਆਂ ਤੁਸੀਂ ਇਹ ਖੁਸ਼ੀਆਂ ਮਨਾਉਂਦੇ ਹਾਂ, ਆਪਾਂ ਉਸ ਨਸ਼ੇ ਤੋਂ ਮੁਕਤ ਹੋਣ ਲਈ ਇਹ ਖੁਸ਼ੀਆਂ ਮਨਾਉਂਦੇ ਹਾਂ। ਮੈਂ ਧੰਨ ਧੰਨ ਸ਼੍ਰੀ ਬੰਦਾ ਸਿੰਘ ਬਹਾਦਰ ਜੀ ਦੇ ਤਮਾਮ ਮੈਂਬਰ ਸਾਹਿਬਾਨ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਇਹ ਨਸ਼ਾ ਮੁਕਤ ਮੁਹਿੰਮ ਛੇੜੀ ਹੋਈ ਹੈ, ਕਿਉਂਕਿ ਅਗਰ ਅਸੀਂ ਸਾਡੇ ਬੱਚਿਆਂ ਨੂੰ ਖੇਡਾਂ ਵੱਲ ਲੈ ਕੇ ਜਾਵਾਂਗੇ ਤਾਂ ਆਪਣੇ ਆਪ ਹੀ ਸਾਡਾ ਪੰਜਾਬ ਨਸ਼ਾ ਮੁਕਤ ਹੋ ਜਾਏਗਾ। ਉਸ ਦੇ ਨਾਲ ਮੈਂ ਧੰਨਵਾਦੀ ਹਾਂ ਸਰਦਾਰ ਅਮਰਜੀਤ ਸਿੰਘ ਗਿੱਲ ਸਾਹਿਬ ਦਾ, ਜਿਹੜੇ ਕਾਂਗਰਸ ਪਾਰਟੀ ਦੇ ਜ਼ਿਲ੍ਹਾ ਮੋਹਾਲੀ ਦੇ ਪ੍ਰਧਾਨ ਹਨ। ਉਹਨਾਂ ਨੇ ਆਪਣੀ ਨੇਕ ਕਮਾਈ ਵਿੱਚੋਂ 21,000 ਰੁਪਈਆ ਇਸ ਕਲੱਬ ਨੂੰ ਯੋਗਦਾਨ ਪਾਇਆ, ਕਿਉਂਕਿ ਇਹ ਜਿਹੜਾ ਜੰਗ ਮੁਹਿੰਮ ਚਲਾਈ ਹੋਈ ਹੈ ਸਾਡੇ ਅੱਜ ਦੀ ਨੌਜਵਾਨ ਪੀੜ੍ਹੀ ਨੇ, ਇਹ ਇੱਕ ਨਸ਼ਾ ਮੁਕਤ ਮੁਹਿੰਮ ਚਲਾਈ ਹੋਈ ਹੈ। ਮੈਂ ਇੱਕ ਵਾਰੀ ਫੇਰ ਧੰਨਵਾਦ ਕਰਾਂਗਾ ਬੰਦਾ ਸਿੰਘ ਬਹਾਦਰ, ਧੰਨ ਧੰਨ ਸ਼੍ਰੀ ਬੰਦਾ ਸਿੰਘ ਬਹਾਦਰ ਦੀ ਪੂਰੀ ਸਪੋਰਟਸ ਕਲੱਬ ਦਾ, ਜਿਨ੍ਹਾਂ ਨੇ ਇਹ ਮੁਹਿੰਮ ਛੇੜੀ ਹੋਈ ਹੈ। ਇਹ ਦੋਸਤੋ, ਨਸ਼ਾ ਮੁਕਤ ਦੇ ਲਈ ਇਹ ਬਹੁਤ ਪ੍ਰੇਰਿਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਹੈ ਜੀ। ਬਹੁਤ ਹੀ ਸਤਿਕਾਰਯੋਗ ਸ਼ਖਸੀਅਤਾਂ ਨੇ, ਉਹਨਾਂ ਦੇ ਮਾਨ ਸਨਮਾਨ ਵੀ ਜਿਹੜੇ ਕੀਤੇ ਜਾਣੇ ਹੈ ਆਉਣ ਵਾਲੀ।
ਅਵਤਾਰ ਢਾਬੇ ਵਾਲੇ ਪੁੱਜੇ ਨੇ, ਵੱਡਾ ਯੋਗਦਾਨ ਹੁੰਦਾ ਵੱਡੇ ਮੇਲਿਆਂ ਤੇ, ਅੱਜ ਵੀ ਵੱਡੀ ਸਪੋਰਟ ਹੈ। ਲਓ ਕਰਮਾ ਵੇਖੋ ਵੀ ਧਨਾਸ ਪਿੰਡ ਵਾਲਾ ਇਸ ਸਮੇਂ ਕਰਦਾ ਹੋਇਆ ਦੋ ਹੱਥ।
ਲਓ ਕਾਲਾ, ਕਾਲਾ ਪੁਲਸੀਆ ਕਬੱਡੀ ਪਾ ਰਿਹਾ ਹੈ। ਆਹ ਰੇਡਰ ਦੇ ਅੱਜ ਨਾਨਕਿਆਂ ਪਿੰਡ ਮੇਲਾ ਚੱਲਦਾ ਹੈ। ਰੱਖ ਦੇ ਕਰਮਾ ਧਨਾਸ ਵਾਲਾ ਇਸ ਸਮੇਂ ਚੋਟੀ ਦਾ ਜੱਫਾ ਲਾ ਗਿਆ ਹੈ।
ਲੈ ਵੀ ਅਮਰੀਕ ਉਧਰ ਬਾਬਾ ਨੇ ਚੌਧਰੀ, ਸਾਡਾ ਵੀਰ ਚੌਧਰੀ ਗਰੁੱਪ ਸਨੇਟਾ, ਸੰਦੀਪ ਗੁੱਜਰ ਦੇ ਤਿੰਨ ਜੱਫੇ 5000 ਦੇ। ਬਾਬਾ ਨੇ ਚੌਧਰੀ ਵੱਲੋਂ ਸੰਦੀਪ ਗੁੱਜਰ ਦੇ ਗਏ, ਹੁਣ ਤਿੰਨ ਜੱਫੇ ਲਾਵੇਗਾ, 5000 ਦਿੱਤਾ ਜਾਣਾ, 5000 ਦਿੱਤਾ ਜਾਣਾ। ਲਓ ਨਿੰਦਰ ਦੀ।